ਦਿਨੀ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਗਿਆ ਸੀ ਤਾਂ ਪੰਜਾਬ ਦੇ ਕਈ ਹਿੱਸਿਆਂ ਵਿੱਚ ਲਗਾਤਾਰ ਬਾਰਿਸ਼ ਪੈ ਰਹੀ ਹੈ ਤੇ ਅੱਜ ਸਵੇਰ ਫਰੀਦਕੋਟ ਦੇ ਵਿੱਚ ਵੀ ਬਾਰਿਸ਼ ਪਈ ਹੈ, ਬਾਰਿਸ਼ ਨੇ ਦਸਤਕ ਦਿੱਤੀ ਹੈ। ਤਾਂ ਉਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਦਿਖਾਉਣੇ ਆ, ਫਰੀਦਕੋਟ ਦੀਆਂ ਨੇ। ਤਾਂ ਜਿਹੜਾ ਪਾਣੀ ਬਿਲਕੁਲ ਇੱਥੇ ਭਰ ਚੁੱਕਿਆ ਹੈਗਾ। ਸਵੇਰ ਤਕਰੀਬਨ ਅੱਠ ਵਜੇ ਤੋਂ ਲੈ ਕੇ ਨੌਂ ਵਜੇ ਦੇ ਕਰੀਬ, ਇੱਕ ਘੰਟੇ ਦੇ ਕਰੀਬ ਸਮਾਂ ਇਹ ਬਾਰਿਸ਼ ਪਈ ਸੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇੱਕ ਵਾਰ ਜਲਥਲ ਹੋਇਆ ਪਿਆ ਗਿਆ। ਇਸ ਜਗ੍ਹਾ ਦੇ ਵਿੱਚ ਪਾਣੀ ਕਾਫੀ ਭਰ ਜਾਂਦਾ ਅਕਸਰ ਹੀ ਜਦੋਂ ਬਾਰਿਸ਼ ਹੁੰਦੀ ਹੈ। ਤਸਵੀਰਾਂ ਦਿਖਾਉਣੇ ਆ ਕਿ ਹਰ ਸਾਲ ਦੀ ਤਰ੍ਹਾਂ ਜਦੋਂ ਵੀ ਬਾਰਿਸ਼ਾਂ ਪੈਂਦੀਆਂ ਨੇ ਤਾਂ ਇਸ ਜਗ੍ਹਾ ਦੇ ਉੱਪਰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਤੁਸੀਂ ਦੇਖ ਸਕਦੇ ਹੋ ਗੱਡੀਆਂ ਜਿਹੜੀਆਂ ਅੱਗੋਂ ਆ ਰਹੀਆਂ, ਉਹਨਾਂ ਦੇ ਬਰਨਟ ਤੱਕ ਜਿਹੜਾ ਪਾਣੀ ਭਰ ਜਾਂਦਾ। ਹਾਲਾਂਕਿ ਇਹ ਪਾਣੀ ਕੁਝ ਥੱਲੇ ਚਲਿਆ ਗਿਆ, ਪਰ ਇਸ ਤੋਂ ਪਹਿਲਾਂ ਜਿਹੜਾ ਬਾਰਿਸ਼ ਨਾਲ ਪਾਣੀ ਕਾਫੀ ਜ਼ਿਆਦਾ ਸੀ ਤੇ ਜਿਸ ਤੋਂ ਬਾਅਦ ਗੱਡੀਆਂ ਦੇ ਬਰਨਟ ਤੱਕ ਜਿਹੜਾ ਹੈਗਾ ਇਹ ਪਾਣੀ ਪਹੁੰਚ ਗਿਆ। ਪ੍ਰਸ਼ਾਸਨ ਜਾਂ ਲੱਖ ਦਾਅਵੇ ਕਰ ਲਵੇ ਕਿ ਲੋਕਾਂ ਨੂੰ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ, ਪਰ ਤਸਵੀਰਾਂ ਜੋ ਮੂੰਹ ਬੋਲਦੀਆਂ ਤੁਹਾਡੇ ਸਾਹਮਣੇ ਨੇ ਕਿ ਇੱਥੇ ਕਾਫੀ ਗੱਡੀਆਂ ਜੋ ਲੰਘਦੀਆਂ ਨੇ ਬੰਦ ਹੋ ਜਾਂਦੀਆਂ ਨੇ, ਮੋਟਰਸਾਈਕਲ ਵਗੈਰਾ ਬੰਦ ਹੋ ਜਾਂਦੇ ਨੇ, ਲੋਕਾਂ ਨੂੰ ਦਿੱਕਤ ਕਾਫੀ ਆ ਜਾਂਦੀ ਹੈ। ਇਹਦੇ ਵਿੱਚ ਚਾਹੀਦਾ ਸੀ ਕਿ ਪਹਿਲਾਂ ਹੀ ਪ੍ਰਸ਼ਾਸਨ ਨੂੰ ਇਹ ਡਿਵਾਈਡਰ ਤੋਂ ਜਿੱਥੋਂ ਗੱਡੀਆਂ ਇੱਧਰੋਂ ਚੌਂਕ ਦੇ ਵਿੱਚੋਂ ਭਾਈ ਚੌਂਕ ਤੋਂ ਗੱਡੀਆਂ ਆਉਂਦੀਆਂ ਨੇ ਤੇ ਉਹਨਾਂ ਨੂੰ ਰੋਕ ਦਿੱਤਾ ਜਾਵੇ ਤਾਂ ਜੋ ਇਧਰਲੇ ਪਾਸੇ ਜੋ ਦਿੱਕਤ ਆਉਂਦੀ ਹੈ ਉਹ ਇਹ ਨਾ ਦਿੱਕਤ ਆਵੇ, ਕਿਉਂਕਿ ਸਾਰੇ ਏਰੀਏ ਦੇ ਵਿੱਚ ਪਾਣੀ ਭਰ ਜਾਂਦਾ, ਆਉਣ ਜਾਣ ਦੇ ਵਿੱਚ ਕਾਫੀ ਦਿੱਕਤ ਆ ਜਾਂਦੀ ਹੈ। ਤਾਂ ਜਿੱਥੇ ਕਿ ਗਰਮੀ ਤੋਂ ਰਾਹਤ ਮਿਲਦੀ ਹੈ ਬਾਰਿਸ਼ ਨਾਲ, ਪਰ ਇੱਥੇ ਜਿਹੜਾ ਹੈਗਾ ਤਿੰਨ ਚਾਰ ਘੰਟੇ ਜਿਹੜਾ ਕਰੀਬ ਲਗਾਤਾਰ ਪਾਣੀ ਖੜਦਾ, ਲੋਕਾਂ ਨੂੰ ਦਿੱਕਤ ਆਉਂਦੀ, ਕਿਉਂਕਿ ਇਸ ਰਸਤੇ ਲੋਕਾਂ ਵੱਲੋਂ ਮੈਡੀਕਲ ਨੂੰ ਜਾਣਾ ਹੁੰਦਾ, ਮੈਡੀਕਲ ਤੇ ਜਿਹੜਾ ਹਸਪਤਾਲ ਦੇ ਵਿੱਚ ਜਾਣਾ ਹੁੰਦਾ ਤੇ ਇਧਰਲੇ ਪਾਸੇ ਜਿਹੜਾ ਟ੍ਰੈਫਿਕ ਵੱਧ ਜਾਂਦਾ ਹੈਗਾ। ਆ ਕਈ ਲੋਕ ਸਮਝਦਾਰ ਹੁੰਦੇ ਨੇ, ਉਹ ਇਸ ਰਸਤੇ ਦਾ ਇਸਤੇਮਾਲ ਨਹੀਂ ਕਰਦੇ, ਪਰ ਜ਼ਿਆਦਾਤਰ ਲੋਕ ਇਸੇ ਰਸਤੇ ਆਉਂਦੇ ਨੇ। ਜੇਕਰ ਪਿਛਲੇ ਪਾਸਿਓਂ ਪੁਲਿਸ ਹੀ ਇਹਨਾਂ ਰਸਤੇ ਨੂੰ ਜਿਹੜਾ ਹੈਗਾ ਟ੍ਰੈਫਿਕ ਪੁਲਿਸ ਇਸ ਨੂੰ ਰੋਕ ਦੇਵੇ, ਇਹਨੂੰ ਟ੍ਰੈਫਿਕ ਨਾ ਅੱਗੇ ਆਉਣ ਦੇਵੇ ਤੇ ਇੱਥੇ ਨਾ ਦਿੱਕਤ ਆਵੇ। ਹਾਲਾਂਕਿ ਗੱਡੀਆਂ ਕਾਫੀ ਇੱਥੇ ਬੰਦ ਹੋ ਜਾਂਦੀਆਂ ਨੇ, ਉਹਨਾਂ ਨੂੰ ਧੱਕਾ ਲਾ ਕੇ ਬਾਹਰ ਕੱਢਿਆ ਜਾਂਦਾ। ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਜਿਹੜੇ ਨਿੱਕੇ ਨਿੱਕੇ ਬੱਚੇ ਨੇ ਉਹ ਜਿਹੜਾ ਹੈਗਾ ਪਾਣੀ ਦੇ ਵਿੱਚ ਆਪਣੇ ਲੁਤਫ ਲੈ ਰਹੇ ਨੇ, ਨਹਾ ਰਹੇ ਨੇ, ਜਿਹੜਾ ਵਿੱਚ ਤਾਰੀਆਂ ਲਾ ਰਹੇ ਨੇ ਪਾਣੀ ਦੇ ਵਿੱਚ। ਤੇ ਹਰ ਸਾਲ ਜਦੋਂ ਬਾਰਿਸ਼ ਪੈਂਦੀ ਹੈ ਤਾਂ ਇਹ ਇੱਥੇ ਸਥਿਤੀ ਬਣ ਜਾਂਦੀ ਹੈ, ਪਾਣੀ ਜਲ ਥਲ ਸਾਰੇ ਪਾਸੇ ਹੋ ਜਾਂਦਾ ਤੇ ਜਿਹੜੀਆਂ ਪਿਛਲੇ ਪਾਸੇ ਦੁਕਾਨਾਂ ਨੇ ਉਹਨਾਂ ਦਾ ਕੰਮਕਾਰ ਵੀ ਜਿਹੜਾ ਇੱਕ ਵਾਰ ਠੱਪ ਹੋ ਜਾਂਦਾ, ਕਿਉਂਕਿ ਜਦੋਂ ਤੱਕ ਪਾਣੀ ਨੀਵਾਂ ਨਹੀਂ ਹੁੰਦਾ ਓਨਾ ਚਿਰ ਉਹਨਾਂ ਦੀ ਦੁਕਾਨਾਂ ਖੋਲ੍ਹਣ ਦਾ ਨਾ ਹੀ ਗਾਹਕ ਆਉਂਦਾ ਤੇ ਨਾ ਹੀ ਜਿਹੜੀਆਂ ਹੈਗੀਆਂ ਦੁਕਾਨਾਂ ਖੁੱਲ੍ਹਦੀਆਂ। ਇਹ ਜਦੋਂ ਪਾਣੀ ਦੀ ਸਮੱਸਿਆ ਕਾਫੀ ਆ ਜਾਂਦੀ ਹੈ, ਪਰ ਇਸ ਦਾ ਹੱਲ ਜਿਹੜਾ ਕਿਤੇ ਵੀ ਨਜ਼ਰ ਆਉਂਦਾ ਨਹੀਂ ਆ ਰਿਹਾ। ਹਰ ਸਾਲ ਜਦੋਂ ਵੀ ਬਾਰਿਸ਼ਾਂ ਦੇ ਚੱਲਦੇ, ਹਾਲਾਂਕਿ ਸਟਾਰਟਿੰਗ ਨੇ ਇਹ, ਜੇਕਰ ਇਸੇ ਤਰ੍ਹਾਂ ਹੀ ਬਾਰਿਸ਼ ਪੈਂਦੀ ਰਹੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਹੀ ਲੋਕਾਂ ਨੂੰ, ਫਰੀਦਕੋਟ ਦੇ ਲੋਕਾਂ ਨੂੰ ਇਹ ਦਿੱਕਤਾਂ ਝੱਲਣੀਆਂ ਪੈਣਗੀਆਂ। ਪਰ ਇਹਦੇ ਵਿੱਚ ਚਾਹੀਦਾ ਕਿ ਨਗਰ ਕੌਂਸਲ ਨੂੰ ਜਾਂ ਪ੍ਰਸ਼ਾਸਨ ਨੂੰ ਇਹਦੇ ਵਿੱਚ ਕੋਈ ਨਾ ਕੋਈ ਹੱਲ ਕੱਢਣਾ ਚਾਹੀਦਾ। ਜਿਹੜਾ ਅੱਗੇ ਨਾਲ ਪਾਣੀ ਘਟਦਾ ਜ਼ਰੂਰ, ਪੱਧਰ ਨੀਵਾਂ ਜਾ ਰਿਹਾ ਹੈਗਾ, ਪਰ ਜਿੰਨਾ ਚਿਰ ਪਾਣੀ ਬਿਲਕੁਲ ਘਟਦਾ ਨਹੀਂ, ਸਾਫ਼ ਨਹੀਂ ਹੁੰਦਾ, ਤੇ ਓਨਾ ਚਿਰ ਜਿਹੜਾ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਦਿੱਕਤ ਰਹੇਗੀ। ਲੋਕ ਆਪਣੇ ਕੰਮਾਂ ਕਾਰਾਂ ਨੂੰ, ਜਿਹੜੇ ਇੱਥੇ ਜਿਹੜੇ ਮਜ਼ਦੂਰ ਲੋਕ ਨੇ, ਇਹ ਆਪਦੇ ਕੰਮ ਕਾਰਾਂ ਲਈ ਉਡੀਕ ਕਰ ਰਹੇ ਨੇ ਕਿ ਉਹਨਾਂ ਨੂੰ ਕੋਈ ਲੈ ਕੇ ਜਾਵੇ। ਇਹ ਵੀ ਇੱਥੇ ਖੜੇ ਨੇ, ਨਾ ਕੋਈ ਇੱਥੇ ਬਾਰਿਸ਼ ਕਾਰਨ ਕੋਈ ਇਹਨੂੰ ਲੈਣ ਆ ਰਿਹਾ ਤੇ ਨਾ ਹੀ ਕੋਈ ਹੁਣ ਜਿਹੜੇ ਇੱਥੇ ਜਿਹੜੇ ਕੰਮ ਚੱਲਦੇ ਨੇ ਉਹ ਵੀ ਕੰਮ ਚੱਲ ਰਹੇ। ਦੁਕਾਨਦਾਰਾਂ ਦਾ ਵੀ ਜਿਹੜਾ ਕੰਮ ਪੂਰਾ ਤਰ੍ਹਾਂ ਬੰਦ ਪਿਆ ਹੈਗਾ। ਪਰ ਇਹ ਤਸਵੀਰਾਂ ਉਹ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਫਰੀਦਕੋਟ ਦੀਆਂ ਨੇ, ਇਹ ਹਰ ਸਾਲ ਹੀ ਇੱਥੇ ਜਿਹੜਾ ਹੈਗਾ ਪੂਰਾ ਸਮੁੰਦਰ ਦੇ ਰੂਪ ਵਿੱਚ ਧਾਰ ਜਾਂਦਾ, ਜੋ ਪਾਣੀ ਕਾਫੀ ਹੋ ਜਾਂਦਾ, ਹਰ ਇੱਕ ਚੀਜ਼ ਇੱਥੇ ਬੰਦ ਹੋ ਜਾਂਦੀ ਹੈ।
ਤਾਂ ਹੁਣ ਜਿਹੜਾ ਪਾਣੀ ਦਾ ਪੱਧਰ ਨੀਵਾਂ ਹੋਣ ਕਾਰਨ ਕੁਝ ਗੱਡੀਆਂ ਸੌਖੀਆਂ ਲੰਘ ਰਹੀਆਂ, ਪਰ ਇਸ ਤੋਂ ਪਹਿਲਾਂ ਜਿਹੜਾ ਵੇਖਿਆ ਜਾਂਦਾ ਸੀ ਕਿ ਕਾਫੀ ਗੱਡੀਆਂ ਇੱਥੇ ਬੰਦ ਹੋਈਆਂ ਸੀ। ਬਰਨਰ ਤੱਕ ਜਿਹੜਾ ਗੱਡੀ ਦੇ ਬਰਨਰ ਤੱਕ ਜਿਹੜਾ ਪਾਣੀ ਜਾ ਵੜਦਾ, ਕਾਫੀ ਵੱਡੀਆਂ ਛੱਲਾਂ ਜੋ ਸਮੁੰਦਰ ਦੀ ਤਰ੍ਹਾਂ ਕਹਿ ਸਕਦੇ ਹਾਂ ਛੱਲਾਂ ਇੱਥੇ ਵੱਜਦੀਆਂ ਨੇ। ਕਾਫੀ ਗੱਡੀਆਂ ਇੱਥੇ ਬੰਦ ਹੋਈਆਂ ਨੇ, ਮੋਟਰਸਾਈਕਲ ਬੰਦ ਹੋਏ ਨੇ, ਆਟੋ ਰਿਕਸ਼ਾ ਇੱਥੇ ਇਹ ਜਿਹੜੇ ਬੰਦ ਹੋਏ ਨੇ। ਤੇ ਪਰ ਦੂਜੇ ਪਾਸੇ ਹਾਲੇ ਤੱਕ ਜਿਹੜਾ ਲੱਗ ਰਿਹਾ ਕਿ ਮੌਸਮ ਆਉਣ ਵਾਲੇ ਦਿਨਾਂ ਵਿੱਚ ਵਿਗੜ ਸਕਦਾ, ਅਜੇ ਜਿਹੜੀ ਹੋਰ ਬਾਰਿਸ਼ ਪੈਣ ਦੀ ਸੰਭਾਵਨਾ ਹੈਗੀ ਆ। ਤੇ ਜਿਸ ਤਰ੍ਹਾਂ ਹੁਣ ਕਈ ਵਾਰ ਕੋਈ ਬਜ਼ੁਰਗ ਲੋਕ ਮੋਟਰਸਾਈਕਲ ਤੇ ਆਉਂਦੇ ਹਨ ਤੇ ਉਹ ਪਿੱਛੋਂ ਜਿਹੜਾ ਹੈਗਾ ਗੱਡੀ ਦੀ ਛੱਲਾਂ ਵੱਜਦੀਆਂ, ਉਹਨਾਂ ਨਾਲ ਡਿੱਗਣ ਦਾ ਕਾਰਨ ਵੀ ਬਣ ਜਾਂਦਾ ਹੈਗਾ। ਕਾਫੀ ਦਿੱਕਤ ਜਿਹੜਾ ਸਾਹਮਣਾ ਕਰਨਾ ਪੈ ਜਾਂਦਾ ਇੱਥੇ ਹਰ ਵਾਰ ਦੀ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਜੋ ਤਸਵੀਰਾਂ ਕਿ ਸਕੂਟਰੀ ਰੁਕ ਚੁੱਕੀ ਆ, ਉਹਨੂੰ ਧੱਕਾ ਲਗਾ ਕੇ ਬਾਹਰ ਕੱਢਿਆ ਜਾ ਰਿਹਾ। ਦੂਜੇ ਪਾਸੇ ਜਿਹੜੀ ਗੱਡੀ ਆ ਰਹੀ ਆ ਉਹਦੀਆਂ ਛੱਲਾਂ ਵੱਜ ਰਹੀਆਂ ਨੇ। ਪਿਛਲੇ ਪਾਸੇ ਇੱਕ ਬਜ਼ੁਰਗ ਮੋਟਰਸਾਈਕਲ ਸੀ, ਉਹਨਾਂ ਦਾ ਮੋਟਰਸਾਈਕਲ ਵਿੱਚ ਬੰਦ ਹੋ ਗਿਆ ਤੇ ਉਹਨਾਂ ਨੂੰ ਜਿਹੜਾ ਹੈਗਾ ਦਿੱਕਤ ਆ ਰਹੀ ਹੈਗੀ ਆ। ਸੋ ਇਹ ਜਿਹੀ ਦਿੱਕਤ ਆ ਜਾਂਦੀ ਜੇਕਰ ਪਿਛਲੇ ਪਾਸੇ ਗੱਡੀਆਂ ਨੂੰ ਰੋਕ ਦਿੱਤਾ ਜਾਵੇ, ਕਿਉਂਕਿ ਦੁਕਾਨਦਾਰਾਂ ਵੀ ਕਹਿਣਾ ਸੀ ਜੇਕਰ ਗੱਡੀਆਂ ਆਉਂਦੀਆਂ ਤੇ ਉਹ ਪਾਣੀ ਛੱਲ ਵੱਜ ਕੇ ਉਹਨਾਂ ਦੁਕਾਨਾਂ ਦੇ ਵਿੱਚ ਪਾਣੀ ਜਾਂਦਾ। ਜੇਕਰ ਟ੍ਰੈਫਿਕ ਪੁਲਿਸ ਉਹਨਾਂ ਨੂੰ ਭਾਈ ਨਹੀਂ ਚੌਂਕ ਦੇ ਵਿੱਚ ਹੀ ਗੱਡੀਆਂ ਰੋਕ ਦੇਵੇ ਤਾਂ ਛੱਲਾਂ ਨਾ ਵੱਜਣ, ਕਿਉਂਕਿ ਗੱਡੀ ਵਾਲੇ ਨੂੰ ਹੁੰਦਾ ਕਿ ਮੈਂ ਛੇਤੀ ਤੋਂ ਛੇਤੀ ਗੱਡੀ ਕੱਢਾਂ, ਜੇ ਬੰਦ ਨਾ ਹੋ ਜਾਵੇ, ਉਹਦੇ ਨਾਲ ਛੱਲਾਂ ਵੱਡੀਆਂ ਵੱਜਦੀਆਂ ਤੇ ਪਾਣੀ ਜਿਹੜਾ ਦੁਕਾਨਾਂ ਦੇ ਵਿੱਚ ਆ ਜਾਂਦਾ। ਸੋ ਮਾਨਸੂਨ ਦੇ ਜਿਹੜਾ ਆਉਣ ਤੋਂ ਬਾਅਦ ਜਿਹੜੇ ਕਿ ਬਾਰਿਸ਼ਾਂ ਸ਼ੁਰੂ ਹੋ ਚੁੱਕੀਆਂ ਤੇ ਇਹ ਬਾਰਿਸ਼ਾਂ ਦੇ ਵਿੱਚ ਹੀ ਜਿਹੜੇ ਹੈਗੇ ਆ ਮੂੰਹ ਬੋਲਦੀਆਂ ਤਸਵੀਰਾਂ ਫਰੀਦਕੋਟ ਦੀਆਂ ਨੇ ਕਿ ਕਿਸ ਤਰ੍ਹਾਂ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਇਹ ਜਿਹੜਾ ਮੇਨ ਰਸਤਾ ਹੈਗਾ, ਮੈਡੀਕਲ ਨੂੰ ਜਾਣਾ ਹੋਵੇ, ਯੂਨੀਵਰਸਿਟੀ ਨੂੰ ਜਾਣਾ ਹੋਵੇ ਤੇ ਜਾਂ ਫਿਰੋਜ਼ਪੁਰ ਜਾਂ ਸਾਦਿਕ ਨੂੰ ਜਾਣਾ ਹੋਵੇ ਤਾਂ ਇਸੇ ਰਸਤੇ ਤੋਂ ਜਾਣਾ ਪੈਂਦਾ ਤੇ ਕਾਫੀ ਮੁਸ਼ੱਕਤਾਂ ਜਿਹੜੀਆਂ ਲੋਕਾਂ ਨੂੰ ਝੱਲਣੀਆਂ ਪੈਂਦੀਆਂ ਤੇ ਦੁਕਾਨਦਾਰਾਂ ਨੂੰ ਵੀ ਵੱਖਰੀਆਂ ਮੁਸ਼ੱਕਤਾਂ ਬਣਨੀਆਂ ਪੈ ਰਹੀਆਂ, ਕਿਉਂਕਿ ਹੁਣ ਜਦੋਂ ਤੱਕ ਪਾਣੀ ਥੱਲੇ ਨਹੀਂ ਜਾਂਦਾ ਉਹਨਾਂ ਚਿਰ ਇਹਨਾਂ ਦੀਆਂ ਦੁਕਾਨਾਂ ਬੰਦ ਰਹਿੰਦੀਆਂ। ਦੇਖਣ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਸ਼ਾਸਨ ਜਾਂ ਨਗਰ ਕੌਂਸਲ ਇਸ ਦਾ ਕੀ ਹੱਲ ਕੱਢਦਾ ਹੈ, ਫਰੀਦਕੋਟ ਦੇ ਵਾਸੀਆਂ ਨੂੰ ਇਸ ਪਾਣੀ ਤੋਂ ਨਿਜਾਤ ਜਿਹੜੀ ਪੱਕੀ ਕਦੋਂ ਮਿਲਦੀ ਹੈ। ਕੈਮਰਾਮੈਨ ਧਰਮਿੰਦਰ ਨਾਲ ਜਗਬਾਣੀ ਟੀਵੀ ਲਈ ਜਗਤਾਰ ਸਿੰਘ।